ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਬੇਨਤੀ ਕੀਤੀ ਜਾਂਦੀ ਆ ਭੈਣ ਭਰਾਵਾਂ ਨੂੰ, ਜਿਹੜੇ ਵੀ ਮੇਰੇ ਭੈਣ ਭਰਾ ਅਮਰੀਕਾ 'ਚ ਨੇਗੇ, ਰੀਸੈਂਟਲੀ ਹੁਣ ਅਪਡੇਟ ਆਈ ਆ ਭਾਈ, ਆਪਣੇ ਇੱਕ ਇੱਥੇ ਬਜ਼ੁਰਗ ਮਾਤਾ ਆਪਣੇ ਪਰਿਵਾਰ ਨਾਲ ਰਹਿੰਦੀ ਸੀ ਪਿਛਲੇ ਵਾਹਵਾ ਸਮੇਂ ਤੋਂ, ਅਤੇ ਉਹ ਮਤਲਬ ਗਿਆਰਾਂ ਬਾਰਾਂ 'ਚ ਉਹਦੇ ਡੈਪੂਟੇਸ਼ਨ ਲੱਗ ਗਈ ਸੀਗੀ ਆਪਣਾ ਜਿੱਦਾਂ, ਅਤੇ ਉਦੋਂ ਬਾਅਦ ਵੀ ਉਹਨਾਂ ਨੇ ਚਲੋ ਕੇਸ ਵਗੈਰਾ ਆਪਣਾ ਲਗਾਇਆ, ਟਰਾਈ ਕੀਤਾ ਦੁਬਾਰੇ ਵੀ ਆਪਣਾ ਚਲੋ ਪੇਪਰ ਬਣ ਜਾਣ। ਅਤੇ ਪਿਛਲੇ ਗਿਆਰਾਂ ਬਾਰਾਂ ਸਾਲਾਂ ਦੀ ਮਾਤਾ ਆਪਣੀ ਉਹ ਹਰੇਕ ਸਾਲ ਤਰੀਕ 'ਤੇ ਜਾਂਦੀ ਸੀ ਜਾਂ ਛੇ ਮਹੀਨਿਆਂ ਬਾਅਦ ਜਦੋਂ ਵੀ ਉਹਦੀ ਕੋਰਟ ਦੀ ਤਰੀਕ ਪਾਉਂਦੇ ਸੀ ਜਾਂ ICE ਦੀ ਤਰੀਕ ਪਾਉਂਦੇ ਸੀ। ICE ਵਾਲੇ ਉਹ ਨੇ ਜਿਹੜੇ ਅੱਜ ਦੇ ਟਾਈਮ ਬੰਦੇ ਡਿਪੋਰਟ ਕਰਦੇ ਪਏ ਹੈਗੇ, ਬੰਦੇ ਫੜ ਫੜ ਕੇ ਡਿਪੋਰਟ ਕਰਦੇ ਪਏ ਹੈਗੇ। ਅਤੇ ਉਹ ਮਾਤਾ ਹੁਣ ਜਦੋਂ ਰੀਸੈਂਟਲੀ ਤਰੀਕ 'ਤੇ ਗਈ ਆਪਣੀ, ਅਤੇ ਮਾਤਾ ਨੂੰ ਉਹਨਾਂ ਨੇ ਉੱਥੇ ਰੱਖ ਲਿਆ, ਅਰੈਸਟ ਕਰ ਲਿਆ, ਅਤੇ ਉਹਨੂੰ ਨਾਲ ਆਪਣੇ ਪਰਿਵਾਰਕ ਮੈਂਬਰ ਨਾਲ ਗਈ ਸੀਗੀ। ਅਤੇ ਉਦੋਂ ਬਾਅਦ ICE ਵਾਲਿਆਂ ਨੇ ਫੋਨ ਕਰਕੇ ਦੱਸਿਆ ਵੀ ਭਾਈ ਅਸੀਂ ਇਹਨੂੰ ਅਰੈਸਟ ਕਰ ਲਿਆ ਅਤੇ ਵੀ ਤੁਸੀਂ ਜੋ ਵੀ ਪਰਿਵਾਰਕ ਮੈਂਬਰ ਆ ਵੀ ਆਪਦਾ ਘਰੇ ਜਾ ਸਕਦੇ ਹੋ, ਵੀ ਤੁਹਾਨੂੰ ਇਤਲਾਹ ਕਰਤੀ ਵੀ ਹੈ ਨਾ ਇਹਨੂੰ ਅਸੀਂ ਨਹੀਂ ਛੱਡਣਾ ਹੁਣ। ਅਤੇ ਮਾਤਾ ਬਜ਼ੁਰਗ ਬੇਬੇ ਆ, ਤੁਸੀਂ ਲਾ ਲਓ ਤਿਹੱਤਰ ਸਾਲ ਦੀ ਉਮਰ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ, ਅਤੇ ਸਟਿੱਲ ਮਾਤਾ ਕੰਮ ਵੀ ਕਰਦੀ ਆ, ਚਲੋ ਆਪਦਾ ਜਿ- ਜਿੰਨਾ ਕੁ ਵੀ ਮਾੜਾ ਮੋਟਾ ਜੋ ਵੀ ਹੈਗੀ ਆ ਗਈ। ਅਤੇ ਕੋਈ ਮਾਤਾ ਦਾ ਇੱਥੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਗਲਤੀ ਨਹੀਂ ਕਦੇ ਹੋਈ, ਅਤੇ ਤਾਂ ਵੀ ਦੇਖ ਲਓ ਉਹਨਾਂ ਨੂੰ ਡਿਟੇਨ ਉੱਥੇ ਕਰ ਲਿਆ। ਅਤੇ ਮਾਤਾ ਦੱਸਦੀ ਹੈਗੀ ਆਪਣੇ ਪਰਿਵਾਰ ਨੂੰ ਵੀ ਉੱਥੇ ਤਾਂ ਬੱਸਾਂ ਦੀਆਂ ਬੱਸਾਂ ਭਰ ਕੇ ਆਉਂਦੀਆਂ ਨੇ ਲੋਕਾਂ ਦੀਆਂ, ਇੰਨੇ ਇੰਨੇ ਲੋਕ ਆਉਂਦੇ ਹੈਗੇ, ਇੰਨੇ ਜ਼ਿਆਦੇ। ਮਾਤਾ ਨੂੰ ਹੱਥ ਕੜੀਆਂ ਲਾਉਣ ਲੱਗੇ ਸੀ ਅਤੇ ਪੈਰਾਂ 'ਚ ਮਾਤਾ ਦੇ ਕੜੇ ਲਾਉਣ ਲੱਗੇ ਸੀਗੇ, ਜਿਵੇਂ ਆਪਾਂ ਪਿੱਛੇ ਦੇਖਿਆ ਬਾਈ ਹਰਜਿੰਦਰ ਦੇ ਲਾ ਕੇ ਲਗਾਏ ਸੀਗੇ, ਉਵੇਂ ਮਾਤਾ ਨੂੰ ਲਾਉਣ ਲੱਗੇ ਸੀਗੇ। ਪਰ ਮਾਤਾ ਨੇ ਚਲੋ ਜਿੰਨੀ ਕੁ ਅੰਗਰੇਜ਼ੀ ਆਉਂਦੀ ਸੀ ਉਹਨਾਂ ਨੇ ਦੱਸਿਆ ਵੀ ਭਾਈ ਮੈਥੋਂ ਤੁਰਿਆ ਤਾਂ ਪਹਿਲੀ ਮੈਂ ਹੌਲੀ ਤੁਰਦੀ ਹਾਂ ਹੈ ਨਾ, ਅਤੇ ਵੀ ਤੁਸੀਂ ਨਾ ਲਾਓ ਪੈਰਾਂ 'ਚ, ਪਰ ਹੱਥ ਫੇਰ ਵੀ ਹੱਥਾਂ 'ਚ ਹੱਥ ਕੜੀਆਂ ਲਾਈਆਂ। ਭਰਾਵੋ ਦੇਖ ਲਓ, ਇੱਥੇ ਬਹੁਤ ਲੋਕ ਮੈਨੂੰ ਹੁਣ ਫੋਨ ਕਰਦੇ ਹੈਗੇ, ਉਹ ਕਹਿੰਦੇ ਬਾਈ ਅਸੀਂ ਤਾਂ ਆਪਣੇ ਆਪ ਕਹਿੰਦੇ ਕੰਟਰੀ ਛੱਡ ਦੇਣੀ ਹੈਗੀ। ਇੱਥੋਂ ਅਮਰੀਕਾ 'ਚੋਂ ਲੋਕ ਬਹੁਤ ਜ਼ਿਆਦਾ ਆਪਣੀ ਕਮਿਊਨਿਟੀ ਦੇ ਵੀ ਕੰਟਰੀ ਛੱਡਦੇ ਪਏ ਹੈਗੇ, ਜਿਹੜੇ ਭਰਾ ਹਜੇ ਕੱਚੇ ਹੈਗੇ। ਬਾਕੀ ਇੱਥੇ ਰੋਜ਼ ਨਿੱਤ ਨਵੀਆਂ ਇੱਦਾਂ ਦੀਆਂ ਖਬਰਾਂ ਆਉਂਦੀਆਂ ਨੇ ਵੀ ਉਹਨਾਂ ਨੂੰ ਅਰੈਸਟ ਕਰ ਲਿਆ। ਪਰ ਕਈ ਵੀਰ ਜਦੋਂ ਆਪਾਂ ਵੀਡੀਓ ਪਾਉਂਦੇ ਹਾਂ ਤਾਂ ਯਕੀਨ ਨਹੀਂ ਕਰਦੇ ਹੈਗੇ, ਕਿਉਂਕਿ ਯਕੀਨ ਤਾਂ ਨਹੀਂ ਕਰਦੇ ਬਾਈ ਆਪਣੇ ਨਾਲ ਹਜੇ ਬੀਤੀ ਨਹੀਂ, ਆਪਾਂ ਆਪਦੇ ਨਾਲ ਬੀਤੂ ਜਦੋਂ ਫੇਰ ਪਤਾ ਲੱਗੂਗਾ। ਇੱਥੇ ਕੋਈ ਮਗਰੋਂ ਉਹਦੇ ਵਾਂਗੂ ਪਾਣੀ ਨਹੀਂ ਪੁੱਛਦਾ ਹੈਗਾ ਵੀ ਹਾਂ ਕੋਈ ਇੱਥੇ ਮਿਲਣ ਵੀ ਵਗ ਜੂਗਾ, ਚੱਕ ਕੇ ਉਹ ਮਾਰਦਾ ਦੂਜੀ ਤੀਜੀ ਸਟੇਟ 'ਚ, ਜਿਵੇਂ ਆਪਣੇ ਆਪਣੇ ਇੰਡੀਆ 'ਚ ਆਪਣੇ ਭਾਈ ਅੰਮ੍ਰਿਤਪਾਲ ਨੂੰ ਜਿੱਦਾਂ ਮਾਰਿਆ ਗਿਆ ਉਹਨਾਂ ਨੇ ਚੱਕ ਕੇ ਕਿਸੇ ਹੋਰ ਸਟੇਟ 'ਚ, ਇਕੱਲੇ ਪਰਿਵਾਰ ਤੋਂ ਬਿਨਾਂ ਉਹਨਾਂ ਨੂੰ ਵੀ ਪਤਾ ਵੀ ਹਾਂ ਉੱਥੇ ਜਾਣਾ ਆਉਣਾ ਕਿੰਨਾ ਔਖਾ। ਬਾਕੀ ਮੇਰੇ ਵਰਗਾ ਤਾਂ ਪੋਸਟਾਂ ਸ਼ੇਅਰ ਕਰ ਦਿੰਦਾ, ਅਤੇ ਉਵੇਂ ਕੋਈ ਉੱਥੇ ਮਿਲਣ ਵੀ ਨਹੀਂ ਜਾਂਦਾ ਬਾਈ, ਦੂਰ ਇੰਨੀ ਦੂਰ ਭੇਜ ਦਿੰਦੇ ਆ, ਪਰਿਵਾਰ ਤੋਂ ਵੀ ਨਹੀਂ ਜਾਇਆ ਜਾਂਦਾ। ਬੇਨਤੀ ਆ ਭੈਣ ਭਰਾਵਾਂ ਨੂੰ ਵੀ ਜਿਹੜੇ ਵੀ ਆਪਣੇ ਇੱਦਾਂ ਹੈਗੇ ਤਰੀਕਾਂ ਮਿਸ ਨਾ ਕਰੋ। ਬਾਰ-ਬਾਰ ਦੱਸਦੇ ਹਾਂ ਭੈਣ ਭਰਾਵਾਂ ਨੂੰ, ਭਾਈ ਤਰੀਕ ਜਿੱਥੇ ਤੁਸੀਂ ਰਹਿੰਦੇ ਹੋ ਉਹੀ ਐਡਰੈਸ ਉਹਨਾਂ ਨੂੰ ਦੇ ਕੇ ਰੱਖੋ। ਜੇ ਤੁਸੀਂ ਉਰਾਂ ਪਰਾਂ ਕਿਤੇ ਰਹਿਣ ਲੱਗਦੇ ਹੋ, ਨਾਲ ਦੀ ਨਾਲ ਸਾਰਿਆਂ ਤੋਂ ਪਹਿਲਾਂ ਆਪਣਾ ਐਡਰੈਸ ਚੇਂਜ ਕਰਾਓ, ਉਹਨਾਂ ਨੂੰ ਦੱਸੋ ਜਾ ਕੇ ਅਦਾਲਤ 'ਚ ਵੀ ਭਾਈ ਸਾਡਾ ਜਾਂ ICE ਵਾਲਿਆਂ ਦੇ ਜਿੱਥੇ ਵੀ ਆ ਵੀ ਆਪਣਾ ਸਾਡਾ ਆਹ ਐਡਰੈਸ ਹੈਗਾ, ਐਡਰੈਸ ਚੇਂਜ ਕਰੋ, ਅਪ ਟੂ ਡੇਟ ਰੱਖੋ ਸਾਰੇ ਪੇਪਰ ਵਰਕ। ਅੱਜ ਦੇ ਟਾਈਮ ਪਹਿਲਾਂ ਵਾਲਾ ਟਾਈਮ ਨਹੀਂ ਰਿਹਾ, ਹੁਣ ਸਖਤੀ ਦਿਨੋਂ ਦਿਨ ਬਾਹਲੀ ਜ਼ਿਆਦਾ ਹੋਈ ਜਾਂਦੀ ਹੈਗੀ।
ਤੇ ਹਜੇ ਵੀ ਕਈ ਵੀਰ ਇਹ ਗੱਲ ਨੂੰ ਅਣਗਹਿਲੀ ਕਰਦੇ ਆ, ਉਹਨਾਂ ਨੂੰ ਹਜੇ ਵੀ ਇਹ ਮਖੌਲ ਹੀ ਲੱਗਦਾ। ਕਈ ਵੀਰ ਥੱਲੇ ਆ ਕੇ ਕਮੈਂਟ ਵੀ ਕਰ ਦਿੰਦਾ ਵੀ ਐਵੇਂ ਤੁਸੀਂ ਤਾਂ ਆਪਦੇ ਕੋਲੋਂ ਹੀ ਗੱਲਾਂ ਬਣਾ ਦੀਆਂ ਜਾਂ ਕਹਾਣੀਆਂ ਬਣਾ ਦੀਆਂ, ਆਪਦੇ ਕੋਲੋਂ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ ਬਾਈ ਕੋਈ ਗੱਲ। ਜਿਨ੍ਹਾਂ ਦੇ ਪਰਿਵਾਰਾਂ ਨਾਲ ਬੀਤੀ ਆ, ਉਹਨਾਂ ਨੂੰ ਪੁੱਛੋ ਜਾ ਕੇ। ਤੇ ਬਾਕੀ ਅਮਰੀਕਾ ਦੀ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਕਿਸੇ ਵੀ ਭੈਣ ਭਾਈ ਨੂੰ ਕੋਈ ਵੀ ਅਪਡੇਟ ਚਾਹੀਦੀ ਹੋਵੇ, ਆਪਣੀਆਂ ਵੀਡੀਓ ਦੇਖਦੇ ਰਿਹਾ ਕਰੋ, ਅਪਡੇਟ ਆਪਾਂ ਕਰਦੇ ਰਹਿੰਦੇ ਹਾਂ ਅਮਰੀਕਾ 'ਚ ਜੋ ਵੀ ਹੁੰਦੀ ਹੈਗੀ। ਤੇ ਬਾਕੀ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।